ਵਹਿਮਾਂ ਭਰਮਾਂ ਦਾ, ਵਹਿਮਾਂ ਭਰਮਾਂ ਦਾ ਕਰਾਓ ਤਿਆਗ ਜੀ। ਵਹਿਮਾਂ ਭਰਮਾਂ ਦਾ ਕਰਾਓ ਤਿਆਗ ਜੀ। ਸਿਮਰਨ ਸੇਵਾ ਬਖਸ਼ ਜਗਾਓ ਭਾਗ ਜੀ। ਸਦਾ ਸਿਰ ਹੱਥ ਰੱਖੋ, ਸਦਾ ਸਿਰ ਹੱਥ ਰੱਖੋ, ਜੋ ਭਗਤ ਪਿਆਰਾ ਏ। ਧੰਨ ਬਾਬਾ ਸਾਹਿਬ ਦਾ ਤੇਰਾ ਹੀ ਸਹਾਰਾ ਏ। ਧੰਨ ਬਾਬਾ ਸਾਹਿਬ ਦਾ ਤੇਰਾ ਹੀ ਸਹਾਰਾ ਏ। ਦੁੱਖਾਂ ਵਿੱਚ ਹਰ ਕੋਈ ਕਰ ਗਿਆ ਕਿਨਾਰਾ ਏ। ਧੰਨ ਬਾਬਾ ਸਾਹਿਬ ਦਾ ਤੇਰਾ ਹੀ ਸਹਾਰਾ ਏ। ਵੀਰਵਾਰ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਜੋਤਾਂ ਜਗਾ ਬਾਬਾ ਜੀ ਸੀਸ ਨੇ ਝੁਕਾਉਂਦੀਆਂ। ਦਰਬਾਰ ਤੇਰੇ ਦਾ ਅਜਬ ਨਜ਼ਾਰਾ ਏ।